ਪਟਿਆਲਾ ਵਿਖੇ ਜਿੱਥੇ ਜਨਹਿਤ ਸੇਵਾ ਸੰਮਤੀ ਦੇ ਵੱਲੋਂ ਸਮਾਜ ਸੇਵੀ ਪਿਛਲੇ ਲੰਬੇ ਸਮੇਂ ਤੋਂ ਕੰਮ ਕਰ ਰਹੀ ਹੈ, ਉੱਥੇ ਹੀ ਇਸੇ ਲੜੀ ਤਹਿਤ ਸੇਵਾ ਸੰਮਤੀ ਵੱਲੋਂ ਬੱਗੀ ਖਾਨਾ ਸਕੂਲ ਪਟਿਆਲਾ ਵਿਖੇ 150 ਦੇ ਕਰੀਬ ਕਿਤਾਬਾਂ ਅਤੇ ਸਟੇਸ਼ਨਰੀ ਦਾ ਸਮਾਨ ਅਤੇ ਕਾਪੀਆਂ ਛੋਟੇ ਬੱਚਿਆਂ ਨੂੰ ਵੰਡੀਆਂ ਜਾ ਰਹੀਆਂ ਹਨ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਨਹਿਤ ਸੇਵਾ ਸੰਮਤੀ ਦੇ ਸਰਪ੍ਰਸਤ ਵਿਨੋਦ ਸ਼ਰਮਾ ਨੇ ਕਿਹਾ ਕਿ ਜੇਕਰ ਕੋਈ ਸਾਡੇ ਕੋਲ ਜਨਹਿਤ ਸੇਵਾ ਸੰਮਤੀ ਦੀ ਮਦਦ ਅਤੇ ਸਮਾਜ ਸੇਵਾ ਲਈ ਆਉਂਦਾ ਤਾਂ ਅਸੀਂ ਅੱਗੇ ਵੱਧ ਕੇ ਉਸ ਦੀ ਮਦਦ ਕਰਦੇ ਹਾਂ।